ਆਪਸ 'ਚ ਭਿੜ ਗਏ ਪ੍ਰਵਾਸੀ ਮੁੰਡੇ, ਕੱਢੀਆਂ ਗਾਲਾਂ, ਇੱਕ ਦੂਜੇ ਦੀ ਜੰਮ ਕੇ ਕੀਤੀ ਕੁੱਟਮਾਰ। ਕੁੱਟਮਾਰ ਦੀ ਮੌਕੇ ਦੀ ਵੀਡੀਓ ਵਾਇਰਲ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ 'ਚ ਇਕੱਠੀਆਂ ਹੋਈਆਂ ਦੋ ਪ੍ਰਵਾਸੀ ਧਿਰਾਂ ਇੱਕ ਦੂਜੇ ਤੇ ਹਮਲਾ ਕਰ ਰਹੀਆਂ ਨੇ, ਇੱਕ ਦੂਜੇ ਨੂੰ ਗਾਲਾਂ ਕੱਢ ਰਹੀਆਂ ਨੇ, ਇੱਕ ਦੂਜੇ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕਰ ਰਹੀਆਂ ਨੇ। ਕਾਫੀ ਸਮਾਂ ਇਹ ਦੋਵੇਂ ਧਿਰਾਂ ਇਸੇ ਤਰੀਕੇ ਨਾਲ ਕੁੱਟਮਾਰ ਕਰਦੀਆਂ, ਹੰਗਾਮਾ ਕਰਦੀਆਂ ਦਿਖਾਈ ਦਿੱਤੀਆਂ ਨੇ। ਇਸ ਹੋਈ ਲੜਾਈ ਦੇ ਵਿਵਾਦ ਦੇ ਚੱਲਦੇ ਚਾਰੇ ਪਾਸੇ ਹੜਕੰਪ ਮੱਚ ਗਿਆ, ਭਗਦੜ ਮੱਚ ਗਈ, ਪੂਰਾ ਇਲਾਕਾ ਜੰਗ ਦਾ ਮੈਦਾਨ ਬਣਿਆ ਦਿਖਾਈ ਦਿੱਤਾ ਹੈ। ਇਸ ਲੜਾਈ 'ਚ ਦੋਵੇਂ ਧਿਰਾਂ ਦੇ ਕਈ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇਸ ਲੜਾਈ ਦੇ ਚੱਲਦੇ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਵੱਡੀ ਗਿਣਤੀ 'ਚ ਪੁਲਿਸ ਮੌਕੇ ਤੇ ਪਹੁੰਚ ਗਈ, ਜਿਸ ਨੂੰ ਦੇਖ ਕੇ ਕੁਝ ਲੋਕ ਮੌਕੇ ਤੋਂ ਫਰਾਰ ਹੋ ਗਏ। ਆਖਰ ਇਹ ਲੜਾਈ ਹੋਈ ਕਿਉਂ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਜਾਣਕਾਰੀ ਮੁਤਾਬਕ ਹੁਸ਼ਿਆਰਪੁਰ ਦੇ ਚੌਹਾਲ ਡੈਮ ਤੇ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਵੱਡੀ ਗਿਣਤੀ 'ਚ ਪ੍ਰਵਾਸੀ ਲੋਕ ਮੂਰਤੀ ਵਿਸਰਜਨ ਲਈ ਇਕੱਠੇ ਹੋਏ ਸੀ। ਇਸ ਦੌਰਾਨ ਮਾਮੂਲੀ ਗੱਲ ਨੂੰ ਲੈ ਕੇ ਦੋ ਪ੍ਰਵਾਸੀ ਗੁੱਟਾਂ 'ਚ ਤਕਰਾਰ ਹੋ ਗਈ। ਦੇਖਦੇ ਹੀ ਦੇਖਦੇ ਇਹ ਤਕਰਾਰ ਖੂਨੀ ਝੜਪ 'ਚ ਬਦਲ ਗਈ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਇਸ ਸੰਬੰਧੀ ਵੱਡੀ ਖਬਰ ਆ ਰਹੀ ਹੈ ਹੁਸ਼ਿਆਰਪੁਰ ਤੋਂ। ਹੁਸ਼ਿਆਰਪੁਰ ਦੇ ਚੌਹਾਲ ਡੈਮ ਵਿਖੇ ਇੱਕ ਮੂਰਤੀ ਵਿਸਰਜਨ ਪ੍ਰੋਗਰਾਮ ਚੱਲ ਰਿਹਾ ਸੀ, ਜਿਸ ਦੌਰਾਨ ਪ੍ਰਵਾਸੀਆਂ ਵਿੱਚ ਆਪਸੀ ਗੁੱਟਬੰਦੀ ਕਾਰਨ ਕਿਸੇ ਕਾਰਨ ਝਗੜਾ ਹੋ ਗਿਆ, ਜਿਸ ਦੌਰਾਨ ਇੱਕ ਦਰਜਨ ਤੋਂ ਵੱਧ ਪ੍ਰਵਾਸੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਕੇ ਦੇ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਨੇ ਪੁੱਜ ਕੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।
ਸਾਨੂੰ ਖਬਰ ਮਿਲੀ ਕਿ ਦੋ ਗੁੱਟਾਂ ਦੇ ਵਿੱਚ ਆਪਸੀ ਝਗੜਾ ਹੋਇਆ ਹੈ ਤੇ ਉਸ 'ਚ ਜਿਵੇਂ ਗੱਡੀ 'ਚ ਜਾ ਰਹੇ ਸੀਗੇ, ਬਾਈਕ ਤੇ, ਬਾਈਕ ਤੋਂ ਆ ਕੇ ਪਿੱਛੇ ਇਹਨਾਂ 'ਚ ਹਿੱਟ ਕੀਤਾ ਤੇ ਉਹ ਜਿਹੜੇ ਮੇਨ ਅਕਿਊਜ਼ਡ ਹੈ, ਇਹਨਾਂ ਦੇ ਆਪਸ 'ਚ ਦੋਨਾਂ ਗੁੱਟਾਂ ਦੇ ਵਿੱਚ ਬਹੁਤ ਲੜਾਈ ਝਗੜਾ ਹੋ ਗਿਆ ਤੇ ਜਿਹਦੇ ਵਿੱਚ ਇੱਕ ਗਰੁੱਪ ਮਾਰ ਕੇ ਹੁਣ ਉਹ ਭੱਜ ਗਿਆ ਹੋਇਆ। ਸੱਟਾਂ ਦੋਨੋਂ ਧਿਰਾਂ ਦੇ ਲੱਗੀਆਂ। ਪੁਲਿਸ ਨੇ ਮੌਕਾ ਵਾਰਦਾਤ ਤੇ ਪਹੁੰਚ ਕੇ ਸੰਭਾਲਿਆ ਹੋਇਆ ਪੂਰਾ ਮੈਟਰ ਤੇ ਅੱਗੇ ਜੋ ਵੀ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਪ੍ਰੋਪਰ ਕਰਕੇ, ਜਿਹੜੇ ਵੀ ਬੰਦੇ ਇਨਵੋਲਵ ਹੈ ਸਭ ਨੂੰ ਆਪਣੇ ਅਰੈਸਟ ਕਰਕੇ ਨੈਸੈਸਰੀ ਐਕਸ਼ਨ ਪ੍ਰੋਪਰ ਪੁਲਿਸ ਵੱਲੋਂ ਲਿੱਤਾ।
ਕਿੰਨੇ ਕੁ ਲੋਕ ਜ਼ਖਮੀ ਹੋਏ?
ਇਹਦੇ ਵਿੱਚ ਅਰਾਊਂਡ 5-6 ਬੰਦੇ ਜ਼ਖਮੀ ਹੋਏ ਦੋਨੋਂ ਪਾਰਟੀਆਂ ਦੇ, ਤਾਂ ਹਸਪੀਟਲਾਈਜ਼ ਦੋਨਾਂ ਨੂੰ ਕਰਵਾਇਆ ਜਾ ਚੁੱਕਿਆ ਹੈ ਤੇ ਨੈਸੈਸਰੀ ਐਕਸ਼ਨ ਅਸੀਂ ਤੁਹਾਨੂੰ ਬਰੀਫ ਐਜ਼ ਪਰ ਇਨਵੈਸਟੀਗੇਸ਼ਨ ਜੋ ਵੀ ਚੱਲੂਗੀ ਤੁਹਾਨੂੰ ਬਰੀਫਿੰਗ ਦੇ। ਇਹਨਾਂ ਨੇ ਪਿੱਛੇ ਜਿਵੇਂ ਕੋਈ ਹੁਣੇ ਸੁਣਨ ਚ ਆਇਆ ਕਿ ਉਹ ਕਹਿ ਰਿਹਾ ਸੀ ਕਿ ਮੈਨੂੰ ਲੱਤ ਮਾਰ ਕੇ ਗਿਆ, ਉਸ ਦਾ ਪਤਾ ਨਹੀਂ ਬਦਲਾ ਲੈਣ ਦੇ ਲਈ ਸਿੱਧਾ ਜਾ ਕੇ ਬਾਈਕ ਉਹਦੇ ਦੂਸਰੇ ਬੰਦੇ ਦੇ ਵਿੱਚ ਹਿੱਟ ਕਰਤੇ, ਉੱਥੋਂ ਲੜਾਈ ਝਗੜਾ ਅੱਗੇ ਵੱਧ ਵੁੱਧ ਕੇ ਇਹਨਾਂ ਦਾ ਕਾਫੀ ਇਸ਼ੂ ਹੋ ਗਿਆ ਸੀ।
ਲੜਾਈ ਦੀਆਂ ਇਹ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ। ਫਿਲਹਾਲ ਪੁਲਿਸ ਵੱਲੋਂ ਮਾਮਲੇ 'ਚ ਅਗਲੇਰੀ ਜਾਂਚ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਦੋਵੇਂ ਧਿਰਾਂ ਵਿਚਾਲੇ ਲੜਾਈ ਹੋਈ ਕਿਉਂ, ਆਖਰ ਕਿਸ ਦੀ ਗਲਤੀ ਦੇ ਚੱਲਦੇ ਇਹ ਮਾਹੌਲ ਖਰਾਬ ਹੋਇਆ ਹੈ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।